ਦੋਸਤੋ, ਚੈਨਲ ਨੂੰ ਆਪਣੇ ਨੂੰ ਕਰਿਓ ਫੋਲੋ ਤੇ ਵੀਡੀਓ ਨੂੰ ਕਰਿਓ ਅੱਗੇ ਸ਼ੇਅਰ, ਚਾਹੇ ਤੁਸੀਂ ਇੰਸਟਾ ਤੇ ਦੇਖਦੇ ਹੋ, YouTube ਤੇ ਜਾਂ ਫੇਸਬੁੱਕ ਤੇ। ਆਪਾਂ ਕੋਈ ਨਾ ਕੋਈ ਜਿਹੜੀ ਨੌਲੇਜ ਵਾਲੀ ਵੀਡੀਓ ਅਪਲੋਡ ਕਰਦੇ ਆ। ਇੱਕ ਦਿਨ ਅੱਗੇ ਤੁਹਾਨੂੰ ਜਿੱਦਾਂ ਇਮਲੀ ਮਾਰਨ ਬਾਰੇ ਦੱਸਿਆ ਸੀ, ਤੇ ਇੱਕ ਹੁਣ ਸਲਾਬ ਦਾ ਜਿਹੜਾ ਪੱਕਾ ਹੱਲ ਜਿਹਾ ਲੱਭਿਆ ਵਾ। ਕਈ ਬੰਦਿਆਂ ਨੇ ਪਹਿਲਾਂ ਤਜਰਬਾ ਕੀਤਾ ਸੀ ਤੇ ਹੁਣ ਅਸੀਂ ਵੀ ਕੀਤਾ। ਕਿੱਥੇ ਆ ਵੀ ਉਹ ਸੀਸੀ? ਆ ਲੈ ਕਰੋ, ਚੱਕੀ ਮਾੜੀ ਜਿਹੀ।
ਬਾਥਰੂਮ 'ਚ ਮਾਰਨਾ ਬਸ।
ਆਹ ਦੇਖੋ, ਅਸੀਂ ਇਹ ਬਾਥਰੂਮ ਦੇ ਵਿੱਚ ਮਾਰਿਆ, ਆਹ ਕੰਪਨੀ ਦਾ ਵਾ ਇਹ। ਇਹਦੇ ਵਿੱਚ ਕਮੈਂਟ ਕਰਕੇ ਵੀ ਦੱਸਿਓ ਵੀ ਜੇ ਕਿਸੇ ਵੀਰ ਨੇ ਪਹਿਲਾਂ ਵਰਤਿਆ। ਇਹ 1 ਲੀਟਰ ਆ ਕੈਮੀਕਲ ਤੇ 1.5 ਕਿਲੋ ਸੀਮੈਂਟ, ਇਹ ਰਲਾ ਲੈਣਾ ਵਾ। ਉਦੋਂ ਬਾਅਦ ਤੁਹਾਨੂੰ ਦਿਖਾਉਣਾ ਵੀ ਕਿੱਦਾਂ ਇਹ ਅਸੀਂ ਬੁਰਸ਼ ਨਾਲ ਮਾਰਿਆ ਵਾ। ਆਹ ਦੇਖੋ, ਅਸੀਂ ਏਦਾਂ ਬੁਰਸ਼ ਨਾਲ ਮਾਰਿਆ। ਆਹ ਜਿਹੜਾ ਸਵੇਰੇ ਵੀ ਪਾਣੀ ਸੀਗਾ ਅੰਦਰੋਂ, ਆਹ ਦੇਖੋ ਤੁਸੀਂ ਰੇਸ਼ੇ ਜੇ, ਆਹ ਨਾਲ ਹੀ ਉਦਾਂ ਹੀ ਪਾਣੀ ਨਾ ਚਿਪਕ ਜੇ ਗਿਆ। ਦੇਖੋ,
ਵਿੱਚ ਨਹੀਂ ਜਾਂਦਾ।
ਆਹ ਪਾਣੀ ਉਂਗਲੀ ਦੇ ਨਾਲ ਲੱਗਦਾ ਵਾ, ਪਾਣੀ ਇਹਦੇ ਵਿੱਚ ਨਹੀਂ ਜਾਂਦਾ, ਬਾਹਰ ਰਹਿ ਜਾਂਦਾ।
ਇੱਧਰਲੀ ਸਾਈਡ ਨਹੀਂ ਆਊਗਾ।
ਆਹ ਸਾਰੀ ਜਿਵੇਂ ਬਾਹਰੋਂ ਵੀ ਇਧਰੋਂ ਸਲਾਬ ਆਉਣੀ ਆ ਪਰਲੀ ਸਾਈਡ ਤੋਂ, ਇਹ ਉੱਤੇ ਆਹ ਨਾਲ ਹੱਥਾਂ ਨੂੰ ਵੀ ਚਿਪਕ ਗਿਆ ਸੀ ਜਦੋਂ ਮਾਰਿਆ ਵਾ ਭਰਾ ਨੇ। ਤੇ ਇਹ ਬੁਰਸ਼ ਦੇ ਨਾਲ ਮਾਰ ਦੇਣਾ ਆ, ਉੱਥੇ ਕੁ ਤੱਕ ਮਾਰਤਾ ਜਿੱਥੇ ਤੱਕ ਟਾਈਲਾਂ ਨੇ। ਕਈ ਵਾਰ ਹੁਮਸ ਜਿਹੀ ਬਣ ਜਾਂਦੀ ਆ, ਉਹਦੇ ਨਾਲ ਸਲਾਬ ਆ ਜਿਹੜੀ ਆਪਣੀਆਂ ਟਾਈਲਾਂ ਚੋਂ ਪਰਲੀ ਸਾਈਡ ਜਾਣ ਦੀ ਡਰ ਰਹਿੰਦਾ ਸਾਡਾ ਜਾਣ ਦਾ। ਜਿਵੇਂ ਹੁਣ ਇੱਧਰੋਂ ਆਪਣੀ ਸਲਾਬ ਪਰਲੇ ਪਾਸੇ ਕਮਰੇ ਦੇ ਵਿੱਚ ਚਲੀ ਜਾਂਦੀ ਆ, ਉਹ ਚੀਜ਼ ਤੋਂ ਬਹੁਤ ਕਾਰਗਰ ਆ। ਇੱਕ ਦੋ ਬੰਦਿਆਂ ਨੇ ਹੋਰ ਵੀ ਵਰਤਿਆ। ਤੇ ਅਸੀਂ ਆ ਮਗਰਲੀ ਸਾਈਡ ਸਾਡੇ ਟੋਭਾ ਵਾ, ਇੱਧਰ ਵੀ ਅਸੀਂ ਇਹ ਸਾਈਡ ਐਵੇਂ ਹੀ ਵਰਤ ਦੇਣਾ, ਪਰਲੇ ਪਾਸੇ ਲਾਵਾਂਗੇ। ਵੀਡੀਓ ਨੂੰ ਜ਼ਰੂਰ ਅੱਗੇ ਸ਼ੇਅਰ ਕਰਿਓ, ਕਿਉਂਕਿ ਜਿਹੜੇ ਮਕਾਨ ਨੇ ਇਹ ਬੰਦਾ ਇੱਕ ਵਾਰ ਬਣਾਉਂਦਾ ਜ਼ਿੰਦਗੀ ਦੇ ਵਿੱਚ, ਇਹ ਵਾਰ-ਵਾਰ ਬਣਨ ਵਾਲੀਆਂ ਚੀਜ਼ਾਂ ਨਹੀਂ, ਇਹ ਗਹਿਣਾ ਹੁੰਦਾ। ਅਸੀਂ ਆਪਦਾ ਜਿੰਨਾ ਕੁ ਤਜਰਬਾ ਕਰਦੇ ਹਾਂ, ਕੋਈ ਸਸਤਾ ਨਹੀਂ। ਕਿੰਨੇ ਕੁ ਦਾ ਇਹ ਭਰਾ?
ਇਹ 325 ਰੁਪਏ।
ਇਹ 325 ਰੁਪਏ ਦਾ ਲੀਟਰ ਆਇਆ ਵਾ, ਕੋਈ ਜ਼ਿਆਦਾ ਮਹਿੰਗਾ ਨਹੀਂ। 1.5 ਕਿਲੋ ਇਹਦੇ ਵਿੱਚ ਪਾਇਆ ਆਪਾਂ ਸੀਮੈਂਟ ਤੇ ਬੁਰਸ਼ ਦੇ ਨਾਲ ਮਾਰਤਾ, ਜਿੱਥੇ ਜਿੱਥੇ ਤੁਹਾਨੂੰ ਲੱਗਦਾ ਵੀ ਸਲਾਬ ਆਉਣ ਦੇ ਚਾਂਸ ਨੇ। ਹੁਣ ਇਹਦੇ ਥੱਲੇ ਵੀ ਅਸੀਂ ਇੱਧਰ ਵੀ ਮਾਰਾਂਗੇ ਪੌੜੀਆਂ ਦੇ ਥੱਲੇ, ਤੇ ਆਹ ਬਾਥਰੂਮ ਆ, ਇਹਦੇ ਵਿੱਚ ਵੀ ਇਹ ਮਾਰਿਆ ਵਾ। ਬਾਥਰੂਮ ਦੇ ਵਿੱਚ ਤਾਂ ਯਾਨੀ ਇਹ ਜ਼ਰੂਰ ਹੀ ਵਰਤੋ, ਇੱਧਰ ਅਸੀਂ ਲਾਇਆ ਵਾ, ਇਹਦਾ ਬਹੁਤ ਫਾਇਦਾ। ਵੀਡੀਓ ਨੂੰ ਕਰ ਦਿਓ ਅੱਗੇ ਜ਼ਰੂਰ ਸ਼ੇਅਰ, ਕਿਸੇ ਨਾ ਕਿਸੇ ਵੀਰ ਦਾ ਜਿਹੜਾ ਫਾਇਦਾ ਹੋ ਸਕੇ।